ਇਹ ਸਾਲਾ ਸਿੰਘ ਹੈ ਜੀ ਮੇਰੇ। ਇਹ ਰੈਸ਼ੀ ਦੀ ਬੰਦੀ ਦੇ ਵਿੱਚ ਲੜਾਈ ਚੱਲ ਰਹੀ ਹੈ ਇਹਨਾਂ ਦੀ, ਕਿ ਜ਼ਮੀਨ ਦਾ ਰੋਲਾ ਸੀ ਇਹਨਾਂ ਦਾ। ਤੇ ਜਿਹੜੇ ਆਪਣਾ ਕੀ ਸੁੱਖੋ ਹੈ ਮੇਰੇ ਉਹਦੀ ਵਾਈਫ ਸੋਨਾ ਸ- ਸੋਨੂ ਸਿੰਘ ਦੀ, ਉਹਨਾਂ ਦੇ ਕੋਈ ਰੱਖਿਆ ਹੋਇਆ ਹੈ ਹਸਬੈਂਡ ਜਿਹਾ, ਤੇ ਉਹਨਾਂ ਨਾਲ ਗਲਤ ਸੰਬੰਧ ਸੀ, ਸਾਰੀ ਜ਼ਮੀਨ ਆਪਣੇ ਨਾਂ ਤੇ ਕਰਾ ਕੇ ਤੇ ਹੁਣ ਉਹ ਮੇਰੇ ਘਰੇ ਪੰਜ ਸੱਤ ਦਿਨ ਤੋਂ ਮੇਰੇ ਘਰੇ ਹੀ ਆ ਰਿਹਾ ਲਗਾਤਾਰ ਕਿ ਮੇਰਾ ਫੈਸਲਾ ਕਰਾਓ, ਮੇਰਾ ਫੈਸਲਾ ਕਰਾਓ।
ਔਰ ਇਹਦੀ ਵਾਈਫ ਨਾਲ ਤਕਰੀਬਨ ਸਾਲ ਦੋ ਡੇਢ ਸੌ ਦੋ ਸਾਲ ਤੋਂ ਥੋੜਾ ਚੱਲ ਰਿਹਾ ਵੀ ਉਹਦੇ ਨਜਾਇਜ਼ ਸੰਬੰਧ ਨੇ, ਤੇ ਉਹਨੇ ਇਹਨੂੰ ਘਰ ਤੋਂ ਵੀ ਬੇਘਰ ਕੀਤਾ ਹੋਇਆ ਹੈ ਤੇ ਇਹਨੂੰ ਗੱਲਾਂ ਵਿੱਚ ਲੈ ਕੇ ਤੇ ਰਜਿਸਟਰੀ ਆਪਣੇ ਨਾਮ ਕਰਾ ਚੁੱਕੀ ਹੈ। ਹੁਣ ਇਹਨੂੰ ਘਰ ਵੀ ਨਹੀਂ ਆਣ ਦਿੰਦੀ ਤੇ ਉਹਨੇ ਆਪਣੇ ਮਾਇਕਿਆਂ ਨਾਲ ਰਲ ਕੇ ਪਲਾਨਿੰਗ ਬਣਾਈ ਹੋਈ ਸੀ ਵੀ ਇਹ ਤੈਨੂੰ ਮਾਰ ਦਿਆਂਗੇ, ਜਾਨ ਦੀਆਂ ਧਮਕੀਆਂ ਵੀ ਦਿੱਤੀਆਂ ਹੋਈਆਂ ਸੀਗੀਆਂ। ਅਚਾਨਕ ਅੱਜ ਸਵੇਰੇ ਕੰਮ ਤੇ ਤਕਰੀਬਨ ਅੱਠ ਸਾਢੇ ਅੱਠ ਦੇ ਕਰੀਬ ਕੰਮ ਤੇ ਨਿਕਲਿਆ ਹੈਗਾ ਕੁਆੜ। ਹਾਂਜੀ, ਅੱਜ ਸਵੇਰੇ ਕੁਆੜ ਦਾ ਕੰਮ ਕਰਦਾ ਤੇ ਕੁਝ ਪੈਸੇ ਵੀ ਪੇਮੈਂਟ ਵੀ ਸੀ ਉਹਨਾਂ ਕੋਲ, ਸ਼ਾਇਦ ਉਹਨਾਂ ਨੂੰ ਪਤਾ ਲੱਗਿਆ ਵੀ ਸ਼ਾਇਦ ਇਹਨਾਂ ਕੋਲ ਪੇਮੈਂਟ ਵੀ ਹੈ। ਪੇਮੈਂਟ ਖੋਹਣ ਦੀ ਵੀ ਇਹਨਾਂ ਨੇ ਪੇਮੈਂਟ ਤਾਂ ਲੈ ਗਏ ਜੀ ਖੋਹ ਕੇ, ਇੱਕ ਮੋਬਾਈਲ ਲੈ ਗਏ ਨੇ ਤੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਅੱਜ ਔਰ ਉੱਥੇ ਫੇਰੀ ਤੇ ਆਪਣਾ ਲੈਣ ਗਿਆ ਸਮਾਨ ਜਾਂ ਪੈਸੇ ਪੂਸੇ, ਤੇ ਉੱਥੋਂ ਕਿਰਪਾਨਾਂ ਨਾਲ ਵਾਰ ਕੀਤੇ ਗਏ।
ਤੇ ਅੱਜ ਮੇਰੇ ਬ੍ਰਦਰ ਦੇ ਬਿਆਨ ਨੇ ਕਿ ਮੈਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਂ ਆਪਣੀ ਜਾਨ ਬਚਾ ਕੇ ਬੜੀ ਬੇਰਹਿਮੀ ਨਾਲ ਮਾਰਿਆ ਇਹਨਾਂ ਨੇ ਤੇ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਕੇ ਆਪਣੀ ਭੱਜਿਆ ਜੀ।
ਸੱਟ ਹੈ ਦੇਖੋ ਜੀ, ਪੂਰਾ ਫੱਟ ਪਾਇਆ ਹੋਇਆ, ਪੂਰੀ ਡੇਢ ਇੰਚੀ ਸਾਰਾ ਬਾਂਹ ਕੱਟਤੀ ਉਹਦੀ, ਜੋ ਸਾਰਾ ਕੁਝ ਉੱਥੇ ਸਾਰਾ ਵੀਡੀਓ ਚੱਲ ਰਹੀ ਹੈ, ਵੀਡੀਓ ਜਾ ਰਿਹਾ, ਖੂਨ ਸਾਰਾ ਖੂਨ ਖੂਨ ਹੋਇਆ ਹੋਇਆ ਸਾਰਾ ਕੁਝ।
ਅੱਜ ਨਾ ਸਵੇਰੇ ਨੌ ਕੁ ਵਜੇ ਉਹਦੇ ਬਿੰਦਰਾ ਕਾਲੋਨੀ ਸਾਹਮਣੇ ਮੇਨ ਰੋਡ ਤੇ ਕੋਈ ਝਗੜਾ ਹੋਇਆ ਸੀਗਾ ਦੋ ਤਿੰਨ ਬੰਦਿਆਂ ਨਾਲ। ਉਹਨਾਂ ਦੀ ਫੁਟੇਜ ਵਗੈਰਾ ਆ ਗਈ ਆ। ਫੁਟੇਜ ਨੂੰ ਚੰਗੀ ਤਰ੍ਹਾਂ ਦੇਖ ਕੇ ਜਿਹੜੇ ਬੰਦੇ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਦਾਂਗੇ। ਤੇ ਇਹਨਾਂ ਦਾ ਬਿਆਨ ਲਿਖ ਰਿਹਾ ਹੁਣ ਅਸੀਂ ਐਮਐਲਆਰ ਹਾਸਲ ਕਰ ਲਿਆ ਰਜਿੰਦਰਾ ਹਸਪਤਾਲ ਚੋਂ। ਐਮਐਲਆਰ ਦੇ ਮੁਤਾਬਕ ਤੇ ਇਹਦੇ ਬਿਆਨ ਦੇ ਮੁਤਾਬਕ ਜੋ ਹੋਊ ਕਾਰਵਾਈ ਕਰ ਦਾਂਗੇ।
ਜਾਂ ਮੀਆਂ ਬੀਬੀ ਦੇ ਆਪਸ ਵਿੱਚ?
ਆਪਸ ਦੇ ਵਿੱਚ ਕਿਹਾ ਸੀ ਕਿ ਚਲੋ ਅੱਧੋ ਅੱਧ ਕਰ ਦੋ, ਤੇ ਜਦੋਂ ਉਹਨਾਂ ਨਾਲ ਉਹ ਚਲੀ ਗਈ ਉਦੋਂ ਉਹ ਫਿਰ ਕਹਿੰਦੀ ਜੀ ਨਹੀਂ ਜੀ ਮੇਰੇ ਬੱਚੇ ਹੈ ਜੀ, ਮੈਂ ਬੱਚਿਆਂ ਨਾਲ ਆਪਣਾ ਸਾਰਾ ਕੁਝ ਕਰਾਂਗੀ ਜੀ, ਤੇ ਬੱਚਿਆਂ ਦਾ ਤੁਸੀਂ ਕਹਿੰਦੇ ਮੇਰਾ ਹਿੱਸਾ ਦਵਾ ਦਿਓ, ਤੇ ਸ- ਉਦੋਂ ਸਾਡੇ ਨਾਲ ਲੜਾਈ ਪਵਾ ਕੇ ਤੇ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਲਈ ਉਹਨੇ।
ਕਿਤਨੇ ਕੀ ਨਾਮ ਹੈ ਜੀ?
ਮੇਰਾ ਸੋਨਾ ਸਿੰਘ ਹੈ ਜੀ।
ਉਹਨਾਂ ਇਹ ਮਾਮਲਾ ਕੌਣ ਹੈ, ਕਿਹੜਾ ਵਿਅਕਤੀ ਤੇ ਐਡਮਿਟ ਹੈ ਤੇ ਮਾਮਲਾ ਕੀ ਹੈ?
ਇਹ ਮੇਰਾ ਸਾਲਾ ਸਿੰਘ ਹੈ ਜੀ।
ਇਹ ਸਾਲਾ ਸਿੰਘ ਹੈ ਜੀ ਮੇਰੇ। ਇਹ ਰੈਸ਼ੀ ਦੀ ਬੰਦੀ ਦੇ ਵਿੱਚ ਲੜਾਈ ਚੱਲ ਰਹੀ ਹੈ ਇਹਨਾਂ ਦੀ ਕਿ ਜ਼ਮੀਨ ਦਾ ਰੋਲਾ ਸੀ ਇਹਨਾਂ ਦਾ, ਤੇ ਜਿਹੜੇ ਆਪਣਾ ਕੀ ਸੁੱਖੋ ਹੈ ਮੇਰੀ ਉਹਦੀ ਵਾਈਫ ਸੋਨਾ ਸ- ਸੋਨੂ ਸਿੰਘ ਦੀ, ਉਹਨਾਂ ਦੇ ਕੋਈ ਰੱਖਿਆ ਹੋਇਆ ਹੈ ਹਸਬੈਂਡ ਜਿਹਾ, ਤੇ ਉਹਨਾਂ ਨਾਲ ਗਲਤ ਸੰਸੀ ਸਾਰੀ ਜ਼ਮੀਨ ਆਪਣੇ ਨਾਂ ਤੇ ਕਰਾ ਕੇ, ਤੇ ਹੁਣ ਉਹ ਮੇਰੇ ਘਰੇ ਪੰਜ ਸੱਤ ਦਿਨ ਤੋਂ ਮੇਰੇ ਘਰੇ ਹੀ ਆ ਰਿਹਾ ਲਗਾਤਾਰ ਕਿ ਮੇਰਾ ਫੈਸਲਾ ਕਰਾਓ, ਮੇਰਾ ਫੈਸਲਾ ਕਰਾਓ। ਅੱਜ ਔਰ ਉੱਥੇ ਫੇਰੀ ਤੇ ਆਪਣਾ ਲੈਣ ਗਿਆ ਸਮਾਨ ਜਾਂ ਪੈਸੇ ਪੂਸੇ, ਤੇ ਉੱਥੋਂ ਕਿਰਪਾਨਾਂ ਨਾਲ ਵਾਰ ਕੀਤੇ ਗਏ।
ਕਿਹਨੂੰ ਕਾ- ਵਾਰ ਕਿਹਨੂੰ ਕੀਤੀ ਹੈ?
ਮੇਰੇ ਸਾਲਾ ਸਿੰਘ ਜੀ ਨੂੰ।
ਕੀ ਨਾਮ ਹੈ ਉਹਨਾਂ ਦਾ?
ਸੋਨਾ ਸਿੰਘ, ਸੋਨੂ ਸਿੰਘ।
ਤੇ ਜਿਹੜੀ ਉਹਦੀ ਘਰਵਾਲੀ ਦਾ ਕਹਿਣ ਤੇ ਹੋਇਆ?
ਉਹ ਹਾਂ, ਉਹਦਾ ਸੁ- ਸੁੱਖੋ ਨਾਮ ਹੈ ਜੀ।
ਉਹ ਕਿੰਨੇ ਸਾਲ ਤੋਂ ਫਿਜ਼ੀਕਲ ਰਿਲੇਸ਼ਨ ਤੇ ਹੈ?
ਉਹ ਘੱਟੋ ਘੱਟ ਡੇਢ ਦੋ ਸਾਲ ਹੋ ਗਏ ਜੀ।
ਇੱਧਰ ਤਲਾਕ ਨਹੀਂ ਹੋਇਆ ਤੁਹਾਡੇ ਸਾਲੇ ਸਾਹਿਬ ਨਾਲ?
ਨਾ ਜੀ, ਤਲਾਕ ਨਹੀਂ ਹੋਇਆ ਜੀ।
ਤੇ ਹੁਣ ਕੀ ਕੀ ਕਿੰਨੀ ਸੱਟ ਵੱਜੀ ਹੈ?
ਸੱਟ ਹੈ ਦੇਖੋ ਜੀ, ਪੂਰਾ ਫੱਟ ਪਾਇਆ ਹੋਇਆ, ਪੂਰੀ ਡੇਢ ਇੰਚੀ ਸਾਰਾ ਬਾਂਹ ਕੱਟਤੀ ਉਹਦੀ, ਜੋ ਸਾਰਾ ਕੁਝ ਉੱਥੇ ਸਾਰਾ ਵੀਡੀਓ ਚੱਲ ਰਹੀ ਹੈ, ਵੀਡੀਓ ਜਾ ਰਿਹਾ, ਖੂਨ ਸਾਰਾ ਖੂਨ ਖੂਨ ਹੋਇਆ ਹੋਇਆ ਸਾਰਾ ਕੁਝ।
ਕਿੰਨੇ ਲੋਕ ਸੀ ਹਮਲਾ ਕਰਨ ਵਾਲੇ?
ਘੱਟੋ ਘੱਟ ਪੰਜ ਛੇ ਬੰਦੇ ਸੀ ਜੀ।
ਸਾਰੇ ਕਿਰਪਾਨ ਕਿਰਪਾਨਾਂ ਨਾਲ ਆਏ ਸੀ ਸਾਰੇ?
ਹਾਂ ਹਾਂ, ਸਾਰੇ ਕਿਰਪਾਨ ਕਰ- ਹਾਂ ਜੀ, ਹਾਂ ਜੀ, ਹਾਂ ਜੀ।
ਪਹਿਲਾਂ ਵੀ ਲੜਾਈ ਝਗੜਾ ਚੱਲਦਾ ਇਹਨਾਂ?
ਪਹਿਲਾਂ ਵੀ ਚੱਲ ਰਿਹਾ ਜੀ ਲੜਾਈ ਝਗੜਾ ਇਹਨਾਂ ਦਾ ਜੀ।
ਤੁਸੀਂ ਪ੍ਰਾਪਰਟੀ ਦੀ ਜ਼ਿਕਰ ਕਰੀ, ਕਿੰਨੀ ਪ੍ਰਾਪਰਟੀ ਹੈ?
ਪ੍ਰਾਪਰਟੀ ਸਾਰੀ ਇਹਨਾਂ ਦੀ ਹੈਗੀ ਜੀ ਸੌ ਗਜ। ਇਹਨਾਂ ਨੂੰ ਕਹਿ ਰਹੇ ਸੀ ਕਿ ਜੇ ਤੁਸੀਂ ਨਹੀਂ ਦੇਣਾ ਕਿ ਅੱਧੋ ਅੱਧ ਕਰ ਲਓ।
ਅੱਛਾ, ਮੀਆਂ ਬੀਬੀ ਦੇ ਆਪਸ ਵਿੱਚ?
ਆਪਸ ਦੇ ਵਿੱਚ ਕਿਹਾ ਸੀ ਕਿ ਚਲੋ ਅੱਧੋ ਅੱਧ ਕਰ ਦਿਓ, ਤੇ ਜਦੋਂ ਉਹਨਾਂ ਨਾਲ ਉਹ ਚਲੀ ਗਈ, ਉਦੋਂ ਫਿਰ ਕਹਿੰਦੀ ਜੀ ਨਹੀਂ ਜੀ, ਮੇਰੇ ਬੱਚੇ ਹੈ ਜੀ, ਮੈਂ ਬੱਚਿਆਂ ਨਾਲ ਆਪਣਾ ਸਾਰਾ ਕੁਝ ਕਰਾਂਗੀ ਜੀ, ਤੇ ਬੱਚਿਆਂ ਦਾ ਤੁਸੀਂ ਕਹਿੰਦੇ ਮੇਰਾ ਹਿੱਸਾ ਦਵਾ ਦਿਓ, ਤੇ ਸ- ਉਦੋਂ ਸਾਡੇ ਨਾਲ ਲੜਾਈ ਪਵਾ ਕੇ ਤੇ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਲਈ ਉਹਨੇ।
ਕਿਤਨੇ ਬੱਚੇ ਹੈ ਤੁਹਾਡੇ?
ਉਹਦੇ ਤਿੰਨ ਬੱਚੇ ਆ ਜੀ।
ਕਿੰਨੀ ਕਿੰਨੀ ਉਮਰ ਦੇ ਹੈ?
ਚਾਰ ਬੱਚੇ ਆ ਜੀ।
ਕਿੰਨੀ ਕਿੰਨੀ ਉਮਰ ਦੇ ਹੈ?
ਉਹਦੇ ਹੈਗੇ ਘੱਟੋ ਘੱਟ ਪ- ਕੋਈ ਇੱਕ ਤਾਂ ਬਾਰਾਂ ਤੇਰਾਂ ਸਾਲ ਦੀ ਕੁੜੀ ਆ, ਬਾਕੀ ਪੰਜ ਪੰਜ ਸਾਲ ਦੇ ਨੇ ਛੀਤੇ।
ਸਾਰੇ ਪੜ੍ਹਦੇ ਹੈ?
ਹਾਂ ਜੀ, ਹਾਂ ਜੀ।
ਤੇ ਕਿੰਨੇ ਵਜੇ ਕਿਤੇ ਘਟਨਾ ਕਿੱਥੇ ਹੋਈ ਹੈ ਵਾਲੀ?
ਇਹ ਹੋਈ ਹੈ ਜੀ ਢਿੱਲੋਂ ਹੋਟਲ ਕੋਲ, ਜਿੱਥੇ ਖੰਡਾ ਚੌਂਕ ਤੋਂ ਅੱਗੇ ਢਿੱਲੋਂ ਹੋਟਲ ਨਹੀਂ ਹੈ।
ਕਿੰਨੇ ਵਜੇ ਹੋਈ ਹੈ?
ਇਹ ਸਵੇਰੇ ਦਸ ਦੇ ਵਿੱਚ ਵਿੱਚ ਹੋਈ ਹੈ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਨਸਾਫ ਚਾਹੀਦਾ ਜੀ ਸਾਨੂੰ। ਸਾਡੇ ਘਰੇ ਆਂਦਾ ਉਹ, ਜੋ ਵੀ ਉਹਦੀ ਜ਼ਮੀਨ ਹੈ, ਜੋ ਵੀ ਉਹਦਾ ਹੈਗਾ, ਉਹਦਾ ਹਿੱਸਾ ਦੇਣ, ਤੇ ਜਿਹੜੇ ਕੱਟ ਕੁੱਟ ਪਾਏ ਆ, ਆਣ ਕੇ ਆਪਣਾ ਕੋਈ ਵੀ ਇਹ ਸਮਝੌਤਾ ਕਰਨ, ਜੋ ਵੀ ਹੈਗਾ। ਇਹ ਕੀ ਕੀ ਚਾਹੁੰਦੇ ਕੀ ਨੇ ਇਹ? ਅਸੀਂ ਤੇ ਕੇਸ ਪਾਉਣਾ ਚਾਹੁੰਦੇ ਆ ਜੀ।
ਪਹਿਲਾਂ ਵੀ police ਨੂੰ ਇਤਲਾਹ ਦਿੱਤੀ ਹੈ ਤੁਸੀਂ?
ਹਾਂ ਜੀ, ਸਾਡਾ police ਦਾ ਪਹਿਲਾਂ ਵੀ ਕੇਸ ਕਈ ਵਾਰੀ ਚੱਲਿਆ ਜੀ ਸਾਡਾ।
ਕੀ ਸਮਝੌਤੇ ਹੋਇਆ, ਕੀ ਹੋਇਆ ਹੁਣ?
ਸਮਝੌਤੇ ਉੱਥੇ ਬਸ ਭੇਜ ਦਿੰਦੇ ਜੀ, ਗੱਲ ਸੁਣਦੇ ਨਹੀਂ ਹੈਗੇ ਜੀ, ਹੋ ਜਾਏਗਾ ਜੀ, ਹੋ ਜਾਏਗਾ ਜੀ ਬਸ।
ਹੁਣ police ਬਿਆਨ ਲੈ ਗਈ?
ਨਾ, ਕੋਈ ਬਿਆਨ ਨਹੀਂ ਆਇਆ ਜੀ, ਹਾਲੀ police ਆਈ ਨਹੀਂ ਜੀ ਹਾਲੀ।
ਕਿਹੜੇ ਥਾਣਾ ਪੈਂਦਾ?
ਤ੍ਰਿਪੜੀ ਜੀ।
ਨਾਮ ਹੈ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਜੀ?
ਮੈਂ ਵਿਕਾਸ ਨਗਰ ਰਹਿੰਦਾ ਜੀ।
ਤ੍ਰਿਪੜੀ?
ਤ੍ਰਿਪੜੀ, ਹਾਂਜੀ।
ਤੇ ਮਾਮਲਾ ਕੀ ਹੈ ਜਿਹੜਾ ਲੜਾਈ ਝਗੜੇ ਵਾਲਾ ਮਾਮਲਾ ਹੈ?
ਇਹ ਮਾਮਲਾ ਇਹ ਇਦਾਂ ਹੈ ਭਾਜੀ, ਜਿੱਦਾਂ ਮੇਰਾ ਛੋਟਾ ਬ੍ਰਦਰ ਹੈ ਜੀ ਇਹ, ਔਰ ਇਹਦੀ ਵਾਈਫ ਨਾਲ ਤਕਰੀਬਨ ਸਾਲ ਦੋ ਡੇਢ ਸੌ ਦੋ ਸਾਲ ਤੋਂ ਥੋੜਾ ਚੱਲ ਰਿਹਾ ਵੀ ਉਹਦੇ ਨਜਾਇਜ਼ ਸੰਬੰਧ ਨੇ ਤੇ ਉਹਨੇ ਇਹਨੂੰ ਘਰ ਤੋਂ ਵੀ ਬੇਘਰ ਕੀਤਾ ਹੋਇਆ ਹੈ ਤੇ ਇਹਨੂੰ ਗੱਲਾਂ ਵਿੱਚ ਲੈ ਕੇ ਤੇ ਰਜਿਸਟਰੀ ਆਪਣੇ ਨਾਮ ਕਰਾ ਚੁੱਕੀ ਹੈ।
ਹਮਲਾ ਜਿਹੜਾ ਕੀਤਾ, ਕੌਣ ਹੈ?
ਹੁਣ ਇਹਨੂੰ ਘਰ ਵੀ ਨਹੀਂ ਆਣ ਦਿੰਦੀ ਤੇ ਉਹਨੇ ਆਪਣੇ ਮਾਇਕਿਆਂ ਨਾਲ ਰਲ ਕੇ ਪਲਾਨਿੰਗ ਬਣਾਈ ਹੋਈ ਸੀ ਵੀ ਇਹ ਤੈਨੂੰ ਮਾਰ ਦਿਆਂਗੇ, ਜਾਨ ਦੀਆਂ ਧਮਕੀਆਂ ਵੀ ਦਿੱਤੀਆਂ ਹੋਈਆਂ ਸੀਗੀਆਂ। ਅਚਾਨਕ ਅੱਜ ਸਵੇਰੇ ਕੰਮ ਤੇ ਤਕਰੀਬਨ ਅੱਠ ਸਾਢੇ ਅੱਠ ਦੇ ਕਰੀਬ ਕੰਮ ਤੇ ਨਿਕਲਿਆ ਹੈਗਾ ਕਬਾੜ।
ਅੱਜ ਸਵੇਰੇ
ਹਾਂਜੀ, ਅੱਜ ਸਵੇਰੇ ਕਬਾੜ ਦਾ ਕੰਮ ਕਰਦਾ ਤੇ ਕੁਝ ਪੈਸੇ ਵੀ ਪੇਮੈਂਟ ਵੀ ਸੀ ਉਹਨਾਂ ਕੋਲ, ਸ਼ਾਇਦ ਉਹਨਾਂ ਨੂੰ ਪਤਾ ਲੱਗਿਆ ਵੀ ਸ਼ਾਇਦ ਇਹਨਾਂ ਕੋਲ ਪੇਮੈਂਟ ਵੀ ਹੈ। ਪੇਮੈਂਟ ਖੋਹਣ ਦੀ ਵੀ ਇਹਨਾਂ ਨੇ ਪੇਮੈਂਟ ਤਾਂ ਲੈ ਗਏ ਜੀ ਖੋਹ ਕੇ, ਇੱਕ ਮੋਬਾਈਲ ਲੈ ਗਏ ਨੇ ਤੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਰਪਾਨ ਦੇ ਵਿੱਚ ਤੁਸੀਂ ਵੀਡੀਓ ਦੇਖ ਸਕਦੇ ਹੋ ਵੀ ਕਿੱਦਾਂ ਬੇਰਹਿਮੀ ਦੇ ਨਾਲ ਇਹਨੂੰ ਮਾਰਿਆ ਜਾ ਰਿਹਾ, ਕਿਰਪਾਨਾਂ ਦੇ ਨਾਲ ਇਹਦੇ ਤੇ ਹਮਲਾ ਕੀਤਾ ਗਿਆ ਜੀ, ਜਾਨਲੇਵਾ ਵਾਲਾ ਹਮਲਾ ਕੀਤਾ ਗਿਆ।
ਕਿੰਨੇ ਲੋਕ ਸੀ ਉਹ?
ਉਹ ਤਿੰਨ ਤੋਂ ਚਾਰ ਜਾਣੇ ਹੈਗੇ ਸੀ।
ਤੇ ਪਹਿਲਾਂ ਵੀ ਇੱਕ ਵਾਰ ਲੜਾਈ ਪਹਿਲਾਂ ਵੀ ਹੋਈ ਹੈ ਤੁਹਾਡੀ ਲੜਾਈ ਝਗੜੇ?
ਪਹਿਲਾਂ ਵੀ ਹੋਈ ਆ ਜੀ, ਪਹਿਲਾਂ ਹੋਈ ਆ, ਪਰ ਇਸ ਤਰ੍ਹਾਂ ਕਿਰਪਾਨਾਂ ਨਹੀਂ ਚੱਲੀਆਂ ਜਿਸ ਤਰ੍ਹਾਂ ਅੱਜ ਜਾਨਲੇਵਾ ਹਮਲਾ ਕੀਤਾ ਗਿਆ। ਉਹਨਾਂ ਨੇ ਪੂਰੀ ਪੂਰੀ ਕੋਸ਼ਿਸ਼ ਕੀਤੀ ਆ ਜਾਨ ਤੋਂ ਮਾਰਨ ਦੀ।
ਕਿਹੜੇ ਥਾਣੇ ਹੋਈ ਹੈ ਪਹਿਲਾਂ? ਕਿਹੜੇ ਥਾਣੇ ਹੋਈ ਹੈ ਪਹਿਲਾਂ ਗੱਲ?
ਥਾਣਾ ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਇਹ ਲੈ ਕੇ ਆਏ ਹਾਂ ਅੱਜ ਇਹਨੂੰ ਤੇ ਐਮਰਜੈਂਸੀ ਦੇ ਵਿੱਚ ਹੈ ਤੇ ਬਾਕੀ ਇਹਦੀ ਕਾਰਵਾਈ ਚੱਲ ਰਹੀ ਹੈ ਤੇ ਪੁਲਿਸ ਨੂੰ ਅਸੀਂ ਪਰਚਾ ਕਰਵਾ ਰਹੇ ਹਾਂ।
ਕਿਸ ਟਾਈਪ ਦੇ ਹਥਿਆਰਾਂ ਨਾਲ ਵਾਰ ਕੀਤਾ ਇਹਨਾਂ ਨੇ?
ਇਹਨਾਂ ਨੇ ਕਿਰਪਾਨਾਂ ਨਾਲ ਵਾਰ ਕੀਤਾ ਜੀ।
ਕਿਰਪਾਨਾਂ ਨਾਲ। ਮੁੰਡੇ ਦੀ ਕੰਡੀਸ਼ਨ ਕਿੱਦਾਂ ਹੈ?
ਮੁੰਡੇ ਦੀ ਕੰਡੀਸ਼ਨ ਗੰਭੀਰ ਹੈ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ।
ਕੀ ਕਹਿੰਦੇ ਡਾਕਟਰ?
ਡਾਕਟਰ ਤਾਂ ਦੇਖੋ ਕਾਰਵਾਈ ਚੱਲ ਰਹੀ ਹੈ, ਟ੍ਰੀਟਮੈਂਟ ਚੱਲ ਰਿਹਾ ਉਹਦਾ ਤੇ ਜ਼ਿਆਦਾ ਹਾਂਜੀ ਹਾਂਜੀ ਐਕਸਰੇ ਵਗੈਰਾ ਹੋ ਚੁੱਕੇ ਨੇ ਜੀ ਤੇ ਹਾਂ ਹਾਲ- ਹਾਲਤ ਉਹਦੀ ਗੰਭੀਰ ਹੀ ਹੈ ਜੀ।
ਐਮਐਲਆਰ ਕਟਾਈ ਹੈ? ਹੋਇਆ ਕ- ਹਮਲਾ ਕਿਹੜੀ ਜਗ੍ਹਾ ਤੇ ਹੋਇਆ? ਕਿਹੜੀ ਜਗ੍ਹਾ ਹਮਲਾ?
ਮੁੰਡੇ ਦੀ ਮੁੰਡੇ ਦੀ ਹਾਲਤ ਗੰਭੀਰ ਹੈ ਜੀ, ਫੱਟ ਜ਼ਿਆਦਾ ਲੱਗੇ ਨੇ, ਕਿਰਪਾਨ ਨਾਲ ਵਾਰ ਕੀਤਾ ਗਿਆ, ਜਾਨਲੇਵਾ ਵਾਲਾ ਜਾਨਲੇਵਾ ਉਹਦੇ ਤੇ ਹਮਲਾ ਕੀਤਾ ਗਿਆ। ਜਾਨ ਲੈਣ ਦੀ ਜਾਨ ਲੈਣ ਦੀ ਧਮਕੀ ਦਿੱਤੀ ਗਈ ਸੀ ਇਹਨੂੰ, ਜਾਨ ਤੋਂ ਮਾਰਨ ਦੀ ਵੀ ਧਮਕੀ ਦਿੱਤੀ ਗਈ ਸੀ।
ਕਿਹੜੀ ਜਗ੍ਹਾ ਤੇ ਹਮਲਾ ਹੋਇਆ ਹੈ?
ਸਾਨੂੰ ਇਹ ਦੱਸ ਰਿਹਾ, ਬਿਆਨ ਆ ਰਹੇ ਨੇ ਮੁੰਡੇ ਦੇ, ਕਿਉਂਕਿ ਸਾਡਾ ਆਣਾ ਜਾਣਾ ਥੋੜਾ ਘੱਟ ਹੈ ਇਹਨਾਂ ਨਾਲ। ਸਾਨੂੰ ਮੌਕੇ ਤੇ ਅੱਜ ਪਤਾ ਲੱਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਅੱਜ ਮੇਰੇ ਬ੍ਰਦਰ ਦੇ ਬਿਆਨ ਨੇ ਕਿ ਮੈਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਂ ਆਪਣੀ ਜਾਨ ਬਚਾ ਕੇ ਬੜੀ ਬੇਰਹਿਮੀ ਨਾਲ ਮਾਰਿਆ ਇਹਨਾਂ ਨੇ ਤੇ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਕੇ ਆਪਣੀ ਭੱਜਿਆ ਜੀ।
ਨਹੀਂ, ਕਿੰਨੇ ਸਾਲ ਤੋਂ ਇਹਨਾਂ ਦਾ ਚੱਲ ਰਿਹਾ ਸੀ ਰਿਲੇਸ਼ਨ?
ਨ- ਨਜ਼ਦੀਕ ਜਿਹੜੇ ਤਕਰੀਬਨ ਦੋ ਤੋਂ ਢਾਈ ਸਾਲ ਦਾ।
ਤੁਸੀਂ ਜ਼ਿਕਰ ਕੀਤਾ ਰਹਿੰਦੀ ਨਹੀਂ, ਤੁਹਾਡੇ ਘਰ ਨਹੀਂ ਰਹਿੰਦਾ ਹੈ?
ਅਸੀਂ ਬੜੀ ਵਾਰ ਅਸੀਂ ਘਰ ਗਏ ਆ ਜੀ, ਜਾ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਦੋਨਾਂ ਨੂੰ, ਪਰਿਵਾਰਾਂ ਨੂੰ, ਦੋਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਣੇ ਬੱਚੇ ਸੰਭਾਲੋ, ਆਪਣਾ ਘਰ ਸੰਭਾਲੋ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ।
ਕਿਤਨੇ ਬੱਚੇ ਹੈ?
ਇਹਨਾਂ ਦੇ ਚਾਰ ਬੱਚੇ ਨੇ ਜੀ, ਇੱਕ ਬੇਟ।
ਤੇ ਉਹ ਉਹ ਦੋਨੋਂ ਤੇ ਉਹਦਾ ਬॉयਫ੍ਰੈਂਡ ਤੇ ਉਹ ਇਕੱਠੇ ਰਹਿ ਰਹੇ ਆ ਹੁਣ?
ਹਾਂਜੀ ਹਾਂਜੀ, ਇਕੱਠੇ ਰਹਿ ਰਹੇ, ਉਸੇ ਘਰ ਦੇ ਵਿੱਚ ਰਹਿ ਰਹੇ ਨੇ ਜੀ ਤੇ ਬਾਕੀ ਸਾਡਾ ਆਣਾ ਜਾਣਾ ਨਹੀਂ ਹੈਗਾ।
ਉਸੇ ਘਰ ਵਿੱਚ? ਕਦੀ ਤੁਸੀਂ ਪੰਚਾਇਤ ਨੂੰ ਗੱਲ ਨਹੀਂ ਕੀਤੀ ਕਿ ਜੀ ਇਹਨਾਂ
ਪੰਚਾਇਤ ਵਿੱਚ ਵੀ ਦੇਖੋ ਕਈ ਵਾਰ ਗੱਲ ਹੋਈ ਹੈ, ਪੰਚਾਇਤ ਨੇ ਵੀ ਇਹਨਾਂ ਦਾ ਬਹੁਤ ਵਾਰੀ ਹੱਲ ਕੀਤਾ ਪਰ ਹੱਲ ਹੋਇਆ ਨਹੀਂ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਕਾਰਵਾਈ ਕਰਦੇ ਹਾਂ, ਦੇਖੋ ਜੀ, ਅਸੀਂ ਜਿਸ ਹਿਸਾਬ ਨਾਲ ਇਹਦੇ ਹਿਸਾਬ ਨਾਲ ਜਾਨਲੇਵਾ ਵਾਲਾ ਹਮਲਾ ਕੀਤਾ ਗਿਆ, ਇਹਦੇ ਤੇ ਪੂਰੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਰ, ਕੀ ਨਾਮ ਹੈ?
ਏਐਸਆਈ ਹਰਜਿੰਦਰ ਸਿੰਘ।
ਸਰ, ਇਹ ਮਾਮਲਾ ਕੀ ਹੈ? ਇਹਨਾਂ ਨੇ ਇਲਜ਼ਾਮ ਲਾ ਰਹੇ ਕਿ ਸਾਡੇ ਮੁੰਡੇ ਜਿਹੜੇ ਇਹਦੇ ਸੁਖਦੇਵ ਦੇ ਉੱਤੇ ਹਮਲਾ ਕੀਤਾ ਗਿਆ ਜਿਹੜੇ ਪੰਜ ਸੱਤ ਬੰਦਿਆਂ ਨੇ, ਇਹ ਮਾਮਲਾ ਕੀ ਹੈ?
ਅੱਜ ਇਹਨਾਂ ਸਵੇਰੇ ਨੌ ਕੁ ਵਜੇ ਉਹਦੇ ਬਿੰਦਰਾ ਕੋਲ ਸਾਹਮਣੇ ਮੇਨ ਰੋਡ ਤੇ ਕੋਈ ਝਗੜਾ ਹੋਇਆ ਸੀਗਾ ਦੋ ਤਿੰਨ ਬੰਦਿਆਂ ਨਾਲ, ਉਹਨਾਂ ਦੀ ਫੁਟੇਜ ਵਗੈਰਾ ਆ ਗਈ ਆ। ਫੁਟੇਜ ਨੂੰ ਚੰਗੀ ਤਰ੍ਹਾਂ ਦੇਖ ਕੇ ਜਿਹੜੇ ਬੰਦੇ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਦਾਂਗੇ ਤੇ ਇਹਨਾਂ ਦਾ ਬਿਆਨ ਲਿਖਣਾ ਹੁਣ ਅਸੀਂ ਐਮਐਲਆਰ ਹਾਸਲ ਕਰ ਲਿਆ ਰਜਿੰਦਰਾ ਅਫਸਰ ਜੋ ਐਮਐਲਆਰ ਦੇ ਮੁਤਾਬਕ ਤੇ ਇਹਦੇ ਬਿਆਨ ਦੇ ਮੁਤਾਬਕ ਜੋ ਹੋਊ ਕਾਰਵਾਈ ਕਰ ਦਾਂਗੇ।
ਕੁਝ ਪਰਿਵਾਰ ਨਾਲ ਮਿਲੇ ਹੋ, ਗੱਲਬਾਤ ਕੀਤੀ ਹੈ ਕਿ ਮਾਮਲਾ ਪਹਿਲਾਂ ਵੀ ਲੜਾਈ ਝਗੜਾ ਹੋਇਆ ਕਿ ਪਹਿਲੀ ਵਾਰੀ ਦੇ ਉੱਤੇ ਹਮਲਾ ਹੋਇਆ?
ਨਹੀਂ, ਇਸ- ਉਹਦੇ ਦੱਸਣ ਮੁਤਾਬਕ ਇਹ ਹੋਇਆ ਵੀ ਕੋਈ ਇਹਦੇ ਘਰ ਵਾਲੀ ਦੇ ਕਿਸੇ ਗੈਰ ਬੰਦੇ ਨਾਲ ਕੋਈ ਸੰਬੰਧ ਸੀਗੇ, ਉਹ ਵੀ ਉਹਦੇ ਨਾਲ ਉਹਦੇ ਸਾਲੇ ਮਿਲੇ ਹੋਏ ਸੀਗੇ, ਉਹ ਸਾਲੇ ਨਾਲ ਝਗੜਾ ਝੂੜਾ ਹੋਇਆ, ਸਾਲੇ ਦੇ ਸਾਲੇ ਦਾ।
ਵੈਸੇ ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਤੁਸੀਂ?
ਅਸੀਂ ਸੁਖਦੇਵ ਸਿੰਘ।
ਬਿਆਨ ਹੋ ਗਏ ਇਹਨਾਂ ਦੇ?
ਬਿਆਨ ਕਰਨ ਲੱਗਿਆ ਹੋਰ।